ਪੈਸਾ ਜ਼ਰੂਰ ਕਮਾਓ, ਪਰ ਨਾਲ-ਨਾਲ ਦੁਆਵਾਂ ਵੀ ਜ਼ਰੂਰ ਕਮਾਓ। ਚੰਗੀਆਂ ਦੁਆਵਾਂ ਜ਼ਿੰਦਗੀ ਦੇ ਹਰ ਮੋੜ 'ਤੇ ਕੰਮ ਆਉਂਦੀਆਂ ਨੇ। ਉਸ ਮੋੜ 'ਤੇ ਕੰਮ ਆਉਂਦੀਆਂ ਨੇ ਜਿੱਥੇ ਪੈਸਾ ਕੰਮ ਨਹੀਂ ਆਉਂਦਾ। ਜਿੱਥੇ ਵੀ ਪਰਮਾਤਮਾ ਦੀ ਗੱਲ ਚੱਲਦੀ ਹੋਵੇ, ਬਿਨਾਂ ਸੋਚੇ-ਸਮਝੇ ਬੈਠ ਜਾਇਆ ਕਰ। ਕੀ ਪਤਾ ਕੀਤੀ ਹੋਈ ਸੰਗਤ ਵਿੱਚ ਕਿਹੜੀ ਇੱਕ ਗੱਲ ਵੀ ਤੇਰਾ ਬੇੜਾ ਪਾਰ ਲਾ ਦੇਵੇ। ਵਾਹਿਗੁਰੂ ਉਹ ਨਹੀਂ ਦਿੰਦਾ ਜੋ ਤੁਹਾਨੂੰ ਚਾਹੀਦਾ ਹੋਵੇ, ਵਾਹਿਗੁਰੂ ਉਹ ਦਿੰਦਾ ਹੈ ਜੋ ਤੁਹਾਡੇ ਲਈ ਠੀਕ ਹੋਵੇ। ਸਬਰ ਉਹ ਰੁੱਖ ਹੈ ਜੋ ਹੌਲੀ-ਹੌਲੀ ਫਲ ਦਿੰਦਾ ਹੈ, ਪਰ ਜਦੋਂ ਦਿੰਦਾ ਹੈ, ਸਾਨੂੰ ਉਮੀਦ ਤੋਂ ਵੱਧ ਕੇ ਮਿਲਦਾ ਹੈ। ਸਬਰ ਕਰਨ, ਟਾਈਮ ਉੱਤੇ ਅਤੇ ਰੱਬ 'ਤੇ ਭਰੋਸਾ ਰੱਖੋ। ਮੇਰਾ ਸਿਰ ਵਾਹਿਗੁਰੂ ਜੀ ਤੇਰੇ ਚਰਨਾਂ ਵਿੱਚ ਝੁਕਦਾ ਹੈ, ਦੁਨੀਆ ਅੱਗੇ ਕਦੇ ਨਾ ਝੁਕਣ ਦੇਵੀਂ ਵਾਹਿਗੁਰੂ ਜੀ।
ਵਾਹਿਗੁਰੂ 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 ਵਾਹਿਗੁਰੂ।